ਮੋਗਾ ਸ਼ਹਿਰ ਵਿੱਚ ਵੱਧ ਰਹੀ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਟਰੈਫਿਕ ਪੁਲਿਸ ਵੱਲੋਂ ਕੀਤੀ ਗਈ ਸਖਤੀ, ਜਗ੍ਹਾ ਜਗ੍ਹਾ ਤੇ ਲਗਾਏ ਨਾਕੇ। ਇਸ ਮੌਕੇ ਜਾਣਕਾਰੀ ਦਿੰਦੇ ਡੀਐਸਪੀ ਟ੍ਰੈਫਿਕ ਜੋਰਾ ਸਿੰਘ ਨੇ ਕਿਹਾ ਕਿ ਸ਼ਹਿਰ ਦੇ ਵਿੱਚ ਈ ਰਿਕਸ਼ਾ ਦੀ ਗਿਣਤੀ ਜ਼ਿਆਦਾ ਹੋਣ ਕਾਰਨ ਜਗ੍ਹਾ ਤੇ ਜਗ੍ਹਾ ਤੇ ਟ੍ਰੈਫਿਕ ਜਾਮ ਹੁੰਦਾ ਹੈ, ਜਿਸ ਨੂੰ ਲੈ ਕੇ ਅੱਜ ਅਸੀਂ ਨਾਕਾਬੰਦੀ ਕੀਤੀ ਗਈ ਅਤੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਇਆ ਗਿਆ। ਉੱਥੇ ਹੀ ਉਹਨਾਂ ਨੇ ਕਿਹਾ, ਬੱਸ ਸਟੈਂਡ ਦੇ ਬਾਹਰ ਜੋ ਬੱਸਾਂ ਖੜ੍ਹਦੀਆਂ ਹਨ, ਉਹਨਾਂ ਨੂੰ ਵੀ ਹਦਾਇਤ ਕੀਤੀ ਹੈ ਕਿ ਉਹ ਆਪਣੀਆਂ ਬੱਸਾਂ ਇੱਥੇ ਨਾ ਖੜ੍ਹਾਉਣ, ਸ਼ਹਿਰ ਜਿਹੜੀਆਂ ਸਵਾਰੀਆਂ ਹਨ ਬੱਸ ਅੱਡੇ 'ਚੋਂ ਹੀ ਚੁੱਕ ਕੇ ਲਿਆਉਣ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਈ ਰਿਕਸ਼ਾ ਦੀ ਗਿਣਤੀ ਕਾਫੀ ਜ਼ਿਆਦਾ ਹੈ ਅਤੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਇਹਨਾਂ ਦਾ ਹੱਲ ਕਰਵਾਇਆ ਜਾਵੇਗਾ। ਉੱਥੇ ਹੀ ਉਹਨਾਂ ਨੇ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਆਪਣੀ ਜਿਹੜੀਆਂ ਗੱਡੀਆਂ ਪਾਰਕਿੰਗ ਵਿੱਚ ਖੜ੍ਹੀਆਂ ਕਰਨ, ਬਾਜ਼ਾਰ ਦੇ ਵਿੱਚ ਖੜ੍ਹੀਆਂ ਨਾ ਕਰਨ। ਸ਼ਹਿਰ ਛੋਟਾ ਹੋਣ ਕਾਰਨ ਬਾਜ਼ਾਰ ਭੀੜੇ ਹਨ ਅਤੇ ਵੱਧ ਤੋਂ ਵੱਧ ਜਿਹੜੀਆਂ ਗੱਡੀਆਂ ਪਾਰਕ ਵਿੱਚ ਖੜ੍ਹੀਆਂ ਕੀਤੀਆਂ ਜਾਣ ਅਤੇ ਤਾਂ ਜੋ ਟ੍ਰੈਫਿਕ ਜਿਹੜਾ ਸੁਚਾਰੂ ਢੰਗ ਨਾਲ ਚੱਲਦਾ ਰਹੇ। ਇਸ ਮੌਕੇ ਤੇ ਹੋਰ ਕੀ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਇਹ ਮੋਗਾ ਸ਼ਹਿਰ ਦੇ ਵਿੱਚ ਜ਼ਿਆਦਾ ਹੁਣ ਸਰਦੀਆਂ ਹੋਣ ਕਰਕੇ ਜਾਂ ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲਦਾ, ਇਸ ਕਰਕੇ ਨਾ ਟ੍ਰੈਫਿਕ ਕਾਫੀ ਟ੍ਰੈਫਿਕ ਦੀ ਕਾਫੀ ਸਮੱਸਿਆ ਸੀ, ਜੋ ਅਸੀਂ ਪਿਛਲੇ ਦਿਨਾਂ ਕਾਫੀ ਦਿਨਾਂ ਤੋਂ ਸਾਡੇ ਟ੍ਰੈਫਿਕ ਇੰਚਾਰਜ, ਟ੍ਰੈਫਿਕ ਕਰਮਚਾਰੀ ਟ੍ਰੈਫਿਕ ਦੀ ਸਮੱਸਿਆ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜੋ ਅੱਜ ਕਾਫੀ ਹੱਦ ਤੱਕ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਜੋਗਿੰਦਰ ਚੌਂਕ ਦੇ ਵਿੱਚ ਖੜ੍ਹੇ ਹਾਂ, ਮੇਨ ਚੌਂਕ ਮੋਗੇ ਦਾ, ਜੇ ਇੱਥੇ ਹਰ ਵਕਤ ਜਾਮ ਲੱਗਿਆ ਰਹਿੰਦਾ ਸੀਗਾ, ਹੁਣ ਬਿਲਕੁਲ ਕਲੀਅਰ ਹੈ। ਇਹ ਇੱਥੇ ਵੱਡਾ ਕਾਰਨ ਸੀਗਾ ਵੀ ਇੱਥੇ ਬੱਸਾਂ ਰੁਕਦੀਆਂ ਸੀਗੀਆਂ। ਅਸੀਂ ਪਿਛਲੇ ਕਈ ਦਿਨਾਂ ਤੋਂ ਬੱਸਾਂ ਨੂੰ ਬੇਨਤੀ ਕਰ ਰਹੇ ਹਾਂ, ਰਿਕੁਐਸਟ ਕਰ ਰਹੇ ਹਾਂ ਵੀ ਇਹ ਚੌਂਕ ਦੇ ਵਿੱਚ ਬੱਸਾਂ ਨਾ ਰੋਕੀਆਂ ਜਾਣ ਤੇ ਬੱਸ ਸਵਾਰੀਆਂ ਬੱਸ ਸਟੈਂਡ ਦੇ ਵਿੱਚ ਹੀ ਚੜ੍ਹਾਈਆਂ ਜਾਣ ਤੇ ਬੱਸ ਸਟੈਂਡ ਵਿੱਚ ਹੀ ਉਤਾਰੀਆਂ ਜਾਣ। ਉਹ ਅੱਜ ਅਸੀਂ ਬਿਲਕੁਲ ਪਬਲਿਕ ਨੂੰ ਅਵੇਅਰ ਕਰ ਰਹੇ ਹਾਂ, ਬ- ਬੱਸਾਂ ਡਰਾਈਵਰਾਂ ਨੂੰ, ਗੱਡੀਆਂ ਨੂੰ ਵੀ ਰੋਡ ਦੇ ਉੱਪਰ ਗੱਡੀ ਨਾ ਲਾਈ ਜਾਵੇ।
ਅ, ਸ਼ਹਿਰ ਦੇ ਵਿੱਚ ਵੀ ਟ੍ਰੈਫਿਕ ਦੀ ਸਮੱਸਿਆ ਰਹਿੰਦੀ ਸਰ, ਕਿਸ ਤਰ੍ਹਾਂ ਦੀਆਂ ਹਦਾਇਤਾਂ ਦਿੱਤੀਆਂ ਜਾ ਰਹੀਆਂ?
ਸ਼ਹਿਰ ਦੇ ਵਿੱਚ ਵੀ ਕਾਫੀ ਪੁਆਇੰਟ ਨੇ, ਜਿਸ ਤਰ੍ਹਾਂ ਵੀ ਆਹ ਮਜੈਸਟਿਕ ਚੌਂਕ ਹੈ ਅ, ਜਾਂ ਆਪਣਾ ਅੰਡਰਬ੍ਰਿਜ ਹੈਗਾ ਇੱਧਰ ਥੱਲੇ ਵੀ ਅਕਾਲਸਰ ਰੋਡ ਹੈ, ਉੱਥੇ ਟ੍ਰੈਫਿਕ ਦੀ ਸਮੱਸਿਆ ਹੈਗੀ ਹੈ, ਕਿਉਂਕਿ ਉੱਥੇ ਪਬਲਿਕ ਕਾਫੀ ਲੋਕ ਜਿਵੇਂ ਰੋਂਗ ਸਾਈਡ ਤੋਂ ਆਉਂਦੇ ਹੈ। ਉਹ ਉੱਥੇ ਸਾਡੇ ਸਾਡੇ ਟ੍ਰੈਫਿਕ ਕਰਮਚਾਰੀ ਲੱਗੇ ਹੋਏ ਨੇ। ਹੁਣ ਅਸੀਂ ਵੀ ਉਹ ਵੱਖ-ਵੱਖ ਪੁਆਇੰਟਾਂ 'ਤੇ ਜਾ ਕੇ ਲੋਕਾਂ ਨੂੰ ਅਵੇਅਰ ਕਰਾਂਗੇ ਵੀ ਰੋਂਗ ਸਾਈਡ ਨਾ ਆਉਣ, ਰੋਂਗ ਪਾਰਕਿੰਗ ਨਾ ਕਰਨ, ਸ਼ਹਿਰ ਦੇ ਵਿੱਚ ਗੱਡੀਆਂ ਨਾ ਖੜ੍ਹੀਆਂ ਕਰਨ। ਜਿੱਥੇ ਕਿਤੇ ਵੀ ਟ੍ਰੈਫਿਕ ਦੇ ਜਿਵੇਂ ਨੇਚਰ ਪਾਰਕ ਹੈ, ਉਹਤੇ ਕਾਫੀ ਜਗ੍ਹਾ ਹੈਗੀ ਹੈ ਵੀ ਤਾਂ ਗੱਡੀਆਂ ਉੱਥੇ ਲਾਈਆਂ ਜਾਣ।
ਸਰ, ਬਾਹੂਬਲੀ ਹੈ ਜਿਹੜੇ ਈ ਰਿਕਸ਼ਾ ਕਾਫੀ ਲਗਾਤਾਰ ਜਿਹੜੀ ਤਾਦਾਦ ਵੱਧਦੀ ਜਾ ਰਹੀ ਹੈ। ਬਾਹੂਬਲੀ ਕਰਕੇ ਸ਼ਹਿਰ ਦੇ ਵਿੱਚ ਜੇ ਗੱਲ ਕੀਤੀ ਜਾਵੇ, ਸਰਕਾਰੀ ਹਸਪਤਾਲ ਦੇ ਵਿੱਚ ਵੀ ਜਿਹੜਾ ਲੋਕਾਂ ਨੂੰ ਜਾਣਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ।
ਜੇ ਮੋਗਾ ਜਿਵੇਂ ਸ਼ਹਿਰ ਹੈ, ਇਹ ਕਾਫੀ ਛੋਟਾ ਜਿਹਾ ਸ਼ਹਿਰ ਹੈ ਜੀ, ਇਹਦੇ ਵਿੱਚ ਈ ਰਿਕਸ਼ਾ ਵਾਕਈ ਕਾਫੀ ਨੇ, ਬਹੁਤ ਜ਼ਿਆਦਾ ਨੇ। ਇਹ ਅਸੀਂ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਡੀਸੀ ਸਾਹਿਬ ਨਾਲ ਮੀਟਿੰਗ ਕਰਾਂਗੇ ਇਸ ਸੰਬੰਧੀ ਵੀ ਉਹਨਾਂ ਦਾ ਕੋਈ ਨੰਬਰਿੰਗ ਕੀਤੀ ਜਾਵੇ ਜਾਂ ਕਲਰਿੰਗ ਦਿੱਤੀ ਜਾਵੇ, ਔਡ ਈਵਨ ਕੀਤਾ ਜਾਵੇ ਇਹਨਾਂ ਨੂੰ, ਵੀ ਇਹ ਅ, ਸ਼ਹਿਰ ਵਿੱਚ ਜਿਹੜੇ ਘੱਟ ਚੱਲ ਸਕਣ ਤੇ ਇਹਨਾਂ ਨੂੰ ਕੋਈ ਸਟੈਂਡ ਦੀ ਜਗ੍ਹਾ ਦਿੱਤੀ ਜਾ ਸਕੇ।
ਤੁਸੀਂ ਟ੍ਰੈਫਿਕ ਦੀ ਗੱਲ ਕਰੋਗੇ ਲੋਕਾਂ ਨੂੰ?
ਅਸੀਂ ਅ, ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਸ਼ਹਿਰ ਦੇ ਵਿੱਚ, ਬਾਜ਼ਾਰ ਦੇ ਵਿੱਚ ਆਪਣੀਆਂ ਗੱਡੀਆਂ ਨਾ ਖੜ੍ਹੀਆਂ ਕਰਨ ਤੇ ਪੂਰੇ ਟ੍ਰੈਫਿਕ ਰੂਲਾਂ ਦੀ ਰੈਗੂਲੇਸ਼ਨ ਅਨੁਸਾਰਾਂ ਦੀ ਉਹਨੇ ਪਾਲਣਾ ਕਰਨ।